ਹਾਂਜੀ ਮੋਹਕਮਤਦਾਰ ਜੀ ਨਾ ਕੀ ਗੱਲ ਬਾਤ ਹੋਈ ਤੜਨ ਹਾਂਜੀ ਗੱਲ ਬਾਤ ਹੋਈ ਆ ਮੈਂ ਦੁੱਧ ਲੈਣ ਜਾਂਡਿਆ ਹਾਂ ਰਾਜ ਮੈਨੂੰ ਕੁੱਤਾ ਪਿਆ ਗਵਾਂਡੀਆਂ ਦਾ ਮੈਂ ਕੁੱਤੇ ਨੂੰ ਤਲਵਾਰ ਮਾਰਨ ਪਿਆ ਹਾਂ ਕੁੱਤੇ ਨੂੰ ਵੱਢਣ ਪਿਆ ਹਾਂ ਤੇ ਕੁੱਤੇ ਦਾ ਕਰਕੇ ਉਹਨਾਂ ਨੇ ਪੁਲਿਸ ਸਾਧ ਲਈ ਪੁਲਿਸ ਸਾਧ ਕੇ ਪੁਲਿਸ ਨੇ ਮੇਰੇ ਡੰਡੇ ਡੁੰਡੇ ਮਾਰੇ ਮੇਰੇ ਤਲਵਾ ਕੇਸ ਖੋਸ ਖਿੱਚ ਗਈ ਤਾਂ ਮੇਰੋਂ ਵਾਵਾ ਤੂ ਹੈ ਤਾਂ ਹੈ ਪੁਲਿਸ ਨੇ ਮੇਰੇ ਕੇਸਾਂ ਦੀ ਬੇਇੱਜ਼ਤੀ ਕੀਤੀ ਮੇਰੀ ਬੇਇੱਜ਼ਤੀ ਹੋਈ ਕੇਸਾਂ ਦੀ ਮਹਾਰਾਜ ਪੜਾ ਕਰੇ ਸਾਰਿਆਂ ਦਾ ਤੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਕੇਸਾਂ ਦਾ ਮਹਾਰਾਜ ਸਾਰਿਆਂ ਦੇ ਕੇਸ ਸਤੰਤਰ ਉਸ ਤਰਖੇ ਮਹਾਰਾਜ ਸਾਰਿਆਂ ਦੀ ਚੜ੍ਹਦੀ ਕਲਾ ਰੱਖੇ ਧੰਨਵਾਦ ਇਹ ਕੀ ਕੀ ਗੱਲ ਬਾਤ ਜਿਹੜੀ ਆ ਦੁੱਧ ਲੈਣ ਗਏ ਤੁਸੀਂ ਤੇ ਕੁੱਤੇ ਤੋਂ ਕੁੱਤੇ ਤੋਂ ਝਗੜਾ ਆ ਕੁੱਤੇ ਦਾ ਹਾਂਜੀ ਕੁੱਤੇ ਤੋਂ ਕੁੱਤੇ ਤੋਂ ਹੋਇਆ ਝਗੜਾ ਤੇ ਪੁਲਸ ਮੁੜ ਕੇ ਪੁਲਸ ਕਹਿੰਦੇ ਸੱਦੀ ਬਣ ਕੇ ਹਾਂਜੀ ਪੁਲਸ ਤੇ ਉਹਨਾਂ ਜਨਾਂ ਦਾ ਕੁੱਤਾ ਉਹਨਾਂ ਨੇ ਸੱਦੀ ਹੀ ਪੁਲਸ ਕੇ ਨਹੀਂ ਉਹਨਾਂ ਨੇ ਸੱਦੀ ਆਉਂਦੇ ਮਾਰ ਲਾ ਪਏ ਆ ਪੁਲਸ ਤੇ ਇਦਾਂ ਲਾਗੋ ਬੰਨੇ ਫੋਨ ਕੀਤਾ ਗਵਾਂਢੀਆਂ ਨੇ ਕਹੇ ਨੇ ਹਾਂਜੀ ਆਉਂਦੇ ਡਾਂਗਾ ਮਾਰ ਲਾ ਪਏ ਤੁਹਾਡੇ ਹਾਂਜੀ ਆਉਂਦੇ ਡਾਂਗਾ ਮਾਰਨ ਲੱਗ ਪਏ ਮੇਰੇ ਤੇ ਮੇਰਾ ਫਿਰ ਵਾਲ-ਬੋਲ ਖਿੱਚ ਕੇ ਇਦਾਂ ਵਾਵਾ ਧੂਤ ਆ ਕੇ ਗੱਡੀ 'ਚ ਸੁੱਟ ਕੇ ਇਦਾਂ ਸਿੱਧਾ ਕਰਕੇ ਲੈ ਗਏ ਮੈਨੂੰ ਤਿੰਨ ਤਾਂ ਠਾਣੇ ਲੈ ਗਏ ਤੁਹਾਨੂੰ ਹਾਂਜੀ ਠਾਣੇ ਲੈ ਗਏ ਮੁੜ ਕੇ ਕਿਦਾਂ ਛਡਾਇਆ ਤੁਹਾਨੂੰ ਮੁੜ ਕੇ ਛਡਾਇਆ ਇਦਾਂ ਫੇਰ ਘਰਦਿਆਂ ਨੇ ਜਾ ਕੇ ਇੱਕ ਉਹ ਵੀ ਗਏ ਨਾਲ ਹਾਂਜੀ ਉਹ ਵੀ ਗਏ ਨਾਲ ਮੁੜ ਕੇ ਆਂਦੇ ਸਾਡਾ ਬੰਦਾ ਇਹਨੂੰ ਛਡਾ ਲੈ ਗਿਆ ਆਪਣਾ ਘਰ ਦਾ ਬੰਦਾ ਵਾ ਹਾਂਜੀ ਮੁੱਖ ਮੰਤਰੀ ਦਾ ਕੀ ਗੱਲਬਾਤ ਹੋਈ ਠਾਣੇ ਨਾਲ ਹਾਂਜੀ ਗੱਲਬਾਤ ਹੋਈ ਆ ਮੈਂ ਦੁੱਦ ਲੈਣ ਜਾਂਦੇ ਹਾਂ ਤੇ ਰਾਜ ਮੈਨੂੰ ਕੁੱਤਾ ਪਿਆ ਗਵਾਂਡੀਆਂ ਦਾ ਮੈਂ ਕੁੱਤੇ ਨੂੰ ਤਲਵਾਰ ਮਾਰਨ ਪਿਆ ਹਾਂ ਕੁੱਤੇ ਨੂੰ ਵੱਢਣ ਪਿਆ ਹਾਂ ਤੇ ਕੁੱਤੇ ਦਾ ਕਰਕੇ ਉਹਨਾਂ ਨੇ ਪੁਲਿਸ ਸੱਦ ਲਈ ਪੁਲਿਸ ਸੱਦ ਕੇ ਪੁਲਿਸ ਨੇ ਮੇਰੇ ਡੰਡੇ ਡੋਂਡੇ ਮਾਰੇ ਮੇਰੇ ਤਲਵਾ ਕੇਸ ਖੋਸ ਖਿੱਚ ਕੇ ਇਦਾਂ ਵਾ ਮੈਨੂੰ ਵਾਵਾ ਤੂ ਹੈ ਤਾਂ ਹੈ ਪੁਲਿਸ ਨੇ ਮੇਰੇ ਕੇਸਾਂ ਦੀ ਬੇਇੱਜ਼ਤੀ ਕੀਤੀ ਮੇਰੀ ਬੇਇੱਜ਼ਤੀ ਹੋਈ ਕੇਸਾਂ ਦੀ ਮਹਾਰਾਜ ਪੜਾ ਕਰੇ ਸਾਰਿਆਂ ਦਾ ਤੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਕੇਸਾਂ ਦਾ ਮਹਾਰਾਜ ਸਾਰਿਆਂ ਦੇ ਕੇਸ ਤੰਦਰੁਸਤ ਰੱਖੇ ਮਹਾਰਾਜ ਸਾਰਿਆਂ ਦੀ ਚੜ੍ਹਦੀ ਕਲਾ ਰੱਖੇ ਧੰਨਵਾਦ ਨੇ ਕੀ ਕੀ ਗੱਲ ਬਾਤ ਜਿਹੜੀ ਆ ਦੁੱਧ ਲੈਣ ਗਏ ਤੁਸੀਂ ਤੇ ਉਹ ਕੁੱਤੇ ਤੋਂ ਕੁੱਤੇ ਨੂੰ ਝਗੜਾ ਆ ਕੁੱਤੇ ਦਾ ਹਾਂਜੀ ਕੁੱਤੇ ਤੋਂ ਕੁੱਤੇ ਤੋਂ ਹੋਇਆ ਝਗੜਾ ਤੇ ਪੁਲਿਸ ਆ ਮੁੜ ਕੇ ਪੁਲਿਸ ਕਨੇ ਸਦੀ ਬਣ ਕੇ ਹਾਂਜੀ ਪੁਲਿਸ ਤੇ ਉਹਨਾਂ ਜਨਾਂ ਦਾ ਕੁੱਤਾ ਉਹਨਾਂ ਨੇ ਸਦੀ ਹੀ ਪੁਲਿਸ ਕੇ ਨਹੀਂ ਉਹਨਾਂ ਨੇ ਸਦੀ ਆਉਂਦੇ ਮਾਰ ਲਾ ਪਏ ਤੇ ਪੁਲਿਸ ਤੇ ਇਦਾਂ ਲਾਗੋ ਬੰਨੇ ਫੋਨ ਕੀਤਾ ਗਵਾਂਢੀਆਂ ਨੇ ਕਹੇ ਨੇ ਹਾਂਜੀ ਆਉਂਦੇ ਡਾਂਗਾ ਮਾਰ ਲਾ ਪਏ ਤੁਹਾਡੇ ਹਾਂਜੀ ਆਉਂਦੇ ਡਾਂਗਾ ਮਾਰ ਲੱਗ ਪਏ ਮੇਰੇ ਤੇ ਮੇਰਾ ਫਿਰ ਵਾਲ ਬੋਲ ਖਿੱਚ ਕੇ ਇਦਾਂ ਵਾਵਾ ਧੂਤ ਆ ਕੇ ਗੱਡੀ 'ਚ ਸੁੱਟ ਕੇ ਇਦਾਂ ਸਿੱਧਾ ਕਰਕੇ ਲੈ ਗਏ ਮੈਨੂੰ ਇਹ ਤੇ ਟਾਣਾ ਠਾਣੇ ਲੈ ਗਏ ਨਾ ਹਾਂਜੀ ਠਾਣੇ ਲੈ ਗਏ ਮੁੜ ਕੇ ਕਿੱਦਾਂ ਛਡਾਇਆ ਤੁਹਾਨੂੰ ਮੁੜ ਕੇ ਛਡਾਇਆ ਇਦਾਂ ਫੇਰ ਘਰਦਿਆਂ ਨੇ ਜਾ ਕੇ ਇੱਕ ਉਹ ਵੀ ਗਾਇਸ ਨਾਲ ਹਾਂਜੀ ਉਹ ਵੀ ਗਾਇਸ ਨਾਲ ਮੁੜ ਕੇ ਆਂਦੇ ਸਾਡਾ ਬੰਦਾ ਇਹਨੂੰ ਛਡਾ ਲੈ ਗਿਆ ਆਪਣਾ ਘਰ ਦਾ ਬੰਦਾ ਵਾ ਹਾਂਜੀ ਮੁੱਖੋਂ ਤਰਦਾ ਕੀ ਗੱਲਬਾਤ ਹੋਈ ਛਡਾ ਨਾ ਹਾਂਜੀ ਗੱਲਬਾਤ ਹੋਈ ਆ ਮੈਂ ਦੁੱਧ ਲੈਣ ਜਾਂਦਿਆਂ ਹਾਂ ਤੇ ਰਾਜ ਮੈਨੂੰ ਕੁੱਤਾ ਪਿਆ ਗਵਾਂਡੀਆਂ ਦਾ ਮੈਂ ਕੁੱਤੇ ਨੂੰ ਤਲਵਾਰ ਮਾਰਨ ਪਿਆ ਹਾਂ ਕੁੱਤੇ ਨੂੰ ਵੱਢਣ ਪਿਆ ਹਾਂ ਤੇ ਕੁੱਤੇ ਦਾ ਕਰਕੇ ਉਹਨਾਂ ਨੇ ਪੁਲਿਸ ਸੱਦ ਲਈ ਪੁਲਿਸ ਸੱਦ ਕੇ ਪੁਲਿਸ ਨੇ ਮੇਰੇ ਡੰਡੇ ਡੋਂਡੇ ਮਾਰੇ ਮੇਰੇ ਤਲਵਾ ਕੇਸ ਖੋਸ ਖਿੱਚ ਕੇ ਇਦਾਂ ਵਾ ਮੇਰੋ ਵਾਵਾ ਤੂੰ ਐ ਤਾਂ ਹੈ ਪੁਲਿਸ ਨੇ ਮੇਰੇ ਕੇਸਾਂ ਦੀ ਬੇਇੱਜ਼ਤੀ ਕੀਤੀ ਮੇਰੀ ਬੇਇੱਜ਼ਤੀ ਹੋਈ ਕੇਸਾਂ ਦੀ ਮਹਾਰਾਜ ਪੜਾ ਕਰੇ ਸਾਰਿਆਂ ਦਾ ਤੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਕੇਸਾਂ ਦਾ ਮਹਾਰਾਜ ਸਾਰਿਆਂ ਦੇ ਕੇਸ ਤੰਦਰੁਸਤ ਰੱਖੇ ਮਹਾਰਾਜ ਸਾਰਿਆਂ ਦੀ ਚੜ੍ਹਦੀ ਕਲਾ ਰੱਖੇ ਧੰਨਵਾਦ ਕੀ ਕੀ ਬੈ ਜਾ ਗੱਲਬਾਤ ਜਿਹੜੀ ਆ ਦੁੱਧ ਲੈਣ ਗਏ ਤੁਸੀਂ ਤੇ ਕੁੱਤੇ ਤੋਂ ਕੁੱਤੇ ਤੋਂ ਝਗੜਾ ਆ ਕੁੱਤੇ ਹਾਂਜੀ ਕੁੱਤੇ ਤੋਂ ਕੁੱਤੇ ਤੋਂ ਹੋਇਆ ਝਗੜਾ ਤੇ ਪੁਲਿਸ ਆ ਮੁੜ ਕੇ ਪੁਲਿਸ ਕਨੇ ਸੱਦੀ ਬਣ ਕੇ ਹਾਂਜੀ ਪੁਲਿਸ ਤੇ ਉਹਨਾਂ ਜਨਾਂ ਦਾ ਕੁੱਤਾ ਉਹਨਾਂ ਨੇ ਸੱਦੀ ਹੀ ਪੁਲਿਸ ਕੇ ਨਹੀਂ ਉਹਨਾਂ ਨੇ ਸੱਦੀ ਆਉਂਦੇ ਮਾਰ ਲੱਪੇ ਆ ਪੁਲਿਸ ਤੇ ਇਦਾਂ ਲਾਗੋ ਬੰਨਿਓ ਫੋਨ ਕੀਤਾ ਗਵਾਂਢੀਆਂ ਨੇ ਕਹੇ ਨੇ ਹਾਂਜੀ ਆਉਂਦੇ ਡਾਂਗਾ ਮਾਰ ਲੱਪੇ ਤੁਹਾਡੇ ਹਾਂਜੀ ਆਉਂਦੇ ਡਾਂਗਾ ਮਾਰਨ ਲੱਗ ਪਏ ਮੇਰੇ ਤੇ ਮੇਰਾ ਫਿਰ ਵਾਲ ਬੋਲ ਖਿੱਚ ਕੇ ਇਦਾਂ ਵਾਵਾ ਧੂਤ ਆ ਕੇ ਗੱਡੀ 'ਚ ਸੁੱਟ ਕੇ ਇਦਾਂ ਸਿੱਧਾ ਕਰਕੇ ਲੈ ਗਏ ਮੈਨੂੰ ਤੇ ਤਾ ਡਾ ਠਾਣੇ ਲੈ ਗਏ ਤੁਹਾਨੂੰ ਹਾਂਜੀ ਠਾਣੇ ਲੈ ਗਏ ਫਿਰ ਮੁੜ ਕੇ ਕਿੱਦਾਂ ਛਡਾਇਆ ਤੁਹਾਨੂੰ ਮੁੜ ਕੇ ਛਡਾਇਆ ਇਦਾਂ ਫੇਰ ਘਰਦਿਆਂ ਨੇ ਜਾ ਕੇ ਇੱਕ ਉਹ ਵੀ ਗਏ ਨਾਲ ਹਾਂਜੀ ਉਹ ਵੀ ਗਏ ਨਾਲ ਮੁੜ ਕੇ ਆਂਦੇ ਹੱਟਾ ਬੰਦਾ ਇਹਨੂੰ ਛਡਾ ਲੈ ਗਿਆ ਆਪਣਾ ਘਰ ਦਾ ਬੰਦਾ ਵਾ